ਜੀ Pinda Gill ਡੇਅਰੀ ਫਾਰਮ ਬੂਈਆਂ ਵਾਲਾ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੌਧਰ ਵੱਛੇ ਭਜਾਉਣ ਆਏ ਹੋਏ ਆ। ਆਪਣੇ ਵਾਲਾ ਵੈੜਕਾ ਪਹਿਲੀ ਵਾਰ ਭੱਜਣ ਲੱਗਾ, ਦੂਜਾ ਦੌਧਰ ਅੱਜ ਘਰੇ ਇੱਕ ਦੋ ਵਾਰੀ ਕੱਢਿਆ ਬਾਹਰ ਤੇ ਆਹ ਵੈੜਕਾ ਭੱਜਦਾ। ਤੇ ਦੌਧਰ ਮੇਲੇ ਤੇ ਆ ਤੁਸੀਂ ਦੇਖੋ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ। ਦੂਰ ਦੂਰ ਦਾ ਸਾਰੇ ਗਏ ਵੇ ਆ, ਵੈੜ ਕੇ ਖੜੇ, ਇੱਧਰ ਆਏ ਭੱਜੀ ਜਾਂਦੇ ਆ। ਇੱਧਰ ਨੂੰ ਤੁਸੀਂ ਵੇਖੋ ਸਾਰੇ ਜਿੱਥੇ ਜਿੱਥੇ ਜਿਹਦਾ ਸੂਤ ਪੈਂਦਾ ਆਪਦਾ ਐਨ ਖੜੀ ਖੜੇ ਆ। ਆਹ ਆਪਣੇ ਵਾਲਾ ਜਾਂਦਾ ਕਰਮਾਂ ਵਾਲਾ, ਦੇਖਦੇ ਆ ਅੱਜ ਕੀ ਕਰਦਾ। ਪਹਿਲੀ ਵਾਰ ਮੇਲੇ ਤੇ ਬਾਹਰ ਆਇਆ ਇਹ ਤੇ ਇਹਦੇ ਨਾਲ ਇਹਦਾ ਜੋਟਾ ਆਪਣੇ ਵਾਲੇ ਦਾ। ਤੇ ਬਾਕੀ ਚਲੋ ਪਰਮਾਤਮਾ ਦੇ ਡੋਰਾਂ, ਦੋ ਮੱਲ ਜਦੋਂ ਘੋਲਦੇ ਇੱਕ ਨੇ ਢਹਿਣਾ ਹੀ ਢਹਿਣਾ। ਤੇ ਵੱਛੇ ਇੱਥੇ ਅੱਜ ਜਿੰਨੇ ਵੀ ਟੌਪ ਆਏ ਵੇ ਆ, ਚਾਲੀ ਚਾਲੀ ਲੱਖ ਵਾਲੇ, ਤੀਹ ਤੀਹ ਵਾਲੇ, ਚੌਵੀ ਲੱਖੀਆ, ਅੰਗਰੇਜ਼ ਸਾਰੇ ਵੈੜ ਕੇ ਆਏ ਵੇ ਅੱਜ ਇੱਥੇ। ਤੇ ਅੱਜ ਦੇਖਦੇ ਆ ਚਲੋ ਕੀ ਕਰਦਾ, ਨੰਬਰ ਆਉਂਦਾ ਜਾਂ ਕੀ ਆ, ਪ੍ਰਮਾਤਮਾ ਹੱਥ ਡੋਰ ਆ। ਤੇ ਦੌਧਰ ਦਾ ਧਰੂ ਦੌਧਰ ਨੂੰ ਕਰਾ ਰਹੇ ਬਾਈ ਹੋਣੀ ਤੇ ਨਾਮ ਵੀ ਬਹੁਤ ਖਾਸੇ ਰੱਖੇ ਵੇ ਆ ਉਹਨਾਂ ਦੇ। ਬੈਠ ਕੇ ਦਾ ਸਭ ਤੋਂ ਉੱਤੇ ਟਾਈਮ ਆ ਕਰਮ ਵਾਲੇ ਦਾ, ਚੌਵੀ ਬਵੰਜਾ ਲੱਗਾ ਵਿਆ। ਤੇ ਟੂਰਨਾਮੈਂਟ ਵੀ ਕਰਾਉਣ ਵਾਲਾ ਸਿਰਾ ਕਰਾਤਾ ਤੇ ਨਾਮਾਂ ਵਾਲਾ ਵੀ। ਤੇ ਇਕੱਠ ਵੀ ਮੇਰੀ ਨਿਗਾਹ ਦੇ ਵਿੱਚ ਬੜੀ ਬੈਲ ਗੱਡੀਆਂ ਦੀਆਂ ਦੌੜਾਂ ਲਾਈ ਵੇਖੀਆਂ, ਪਰ ਬਹੁਤ ਖਾਸਾ ਇਕੱਠ ਆ ਧਰੂ ਦੌਧਰ। ਇਹ ਆਪਣੇ ਵਾਲੀ ਜੋੜੀ ਆ ਫਿਰਦੀ। ਤੇ ਬਾਕੀ ਦੇਖਦੇ ਹਾਂ ਹੁਣ ਟਾਈਮ ਬਸ ਆਇਆ ਇਹਨਾਂ ਨੂੰ ਜੋੜਨਾ ਹੀ ਆ ਕਰਮ ਵਾਲਿਆਂ ਨੂੰ।